ਅੱਜ ਪੰਜਾਬ ਦੀ ਸਾਰੀ ਜਨਤਾ ਨੂੰ ਇਮਾਨਦਾਰੀ ਨਾਲ ਤੇ ਜ਼ਮੀਰ ਦੀ ਆਵਾਜ਼ ਨਾਲ ਆਪਣਾ ਕਮੈਂਟ ਲਿਖ ਕੇ ਦੱਸਣਾ ਚਾਹੀਦਾ ਹੈ ਕਿ ਜੋ ਕੱਲ੍ਹ ਪੰਜਾਬ ਦੀ ਵਿਧਾਨ ਸਭਾ 'ਚ ਮੁੱਖ ਮੰਤਰੀ ਭਗਵੰਤ ਮਾਨ ਨੇ ਕੀਤਾ, ਜੋ ਕੁਝ ਉੱਥੇ ਹੋਇਆ, ਕੀ ਉਹ ਸਹੀ ਹੋਇਆ? ਕੀ ਉਹਦਾ ਹੜ੍ਹ ਪੀੜਤਾਂ ਨੂੰ ਕੋਈ ਫਾਇਦਾ ਹੋਇਆ? ਕੱਲ੍ਹ ਦਾ ਜਿਹੜਾ ਸੈਸ਼ਨ ਸੀਗਾ, ਪੂਰੀ ਵਿਧਾਨ ਸਭਾ ਹੜ੍ਹ ਪੀੜਤਾਂ ਦੇ ਫਾਇਦੇ ਲਈ, ਉਹਨਾਂ ਲਈ ਸੱਦੀ ਗਈ ਸੀ, ਪਰ ਕੀ ਹੜ੍ਹ ਪੀੜਤਾਂ ਬਾਰੇ ਕੋਈ ਐਲਾਨ, ਕੋਈ ਫਾਇਦਾ, ਕੁਝ ਵੀ ਉੱਥੇ ਹੋਇਆ? ਉੱਥੇ ਹੋਇਆ ਕੀ? ਸਭ ਨੇ ਤਾਅਨੇ ਮਿਹਣੇ ਕੀਤੇ ਨੇ। ਮੁੱਖ ਮੰਤਰੀ ਭਗਵੰਤ ਮਾਨ ਉੱਥੇ ਪੂਰੀ ਤੈਸ਼ 'ਚ ਆ ਕੇ, ਪੂਰੇ ਤੱਤੇ ਹੋ ਕੇ ਵਿਰੋਧੀਆਂ ਦੇ ਨਾਲ ਤਾਅਨੇ ਮਿਹਣੇ ਕਰਦੇ ਰਹੇ। ਕੋਈ ਵੀ ਐਲਾਨ ਮੁੱਖ ਮੰਤਰੀ ਸਾਹਿਬ ਨੇ ਹੜ੍ਹ ਪੀੜਤਾਂ ਲਈ ਉੱਥੇ ਨਹੀਂ ਕੀਤਾ। ਲੋਕ ਉਡੀਕਦੇ ਰਹੇ ਕਿ ਸ਼ਾਇਦ ਸਾਡੀ ਸਹਾਇਤਾ ਦੇ ਲਈ ਕੋਈ ਨਵਾਂ ਐਲਾਨ, ਕੋਈ ਨਵੀਂ ਨਵੀਂ ਪਾਲਿਸੀ ਲੈ ਕੇ ਆਉਣਗੇ, ਪਰ ਉੱਥੇ ਕੀ ਹੋਇਆ? ਅਖੀਰ ਤੱਕ ਪੂਰਾ ਤੁਸੀਂ ਸੁਣਿਓ ਤੇ ਆਪਣਾ ਕਮੈਂਟ ਜ਼ਰੂਰ ਲਿਖਿਓ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜਦੋਂ ਉੱਥੇ ਬੋਲੇ ਨੇ ਕੱਲ੍ਹ, ਤਾਂ ਹੈਰਾਨਗੀ ਹੋਈ ਸੁਣ ਕੇ। ਉਹ ਸਿਰਫ ਮਿਹਣੇ ਦਿੰਦੇ ਰਹੇ। ਉਹ ਕੀ ਕਹਿੰਦੇ ਰਹੇ? ਉਹ ਕਹਿੰਦੇ ਰਹੇ, ਮੈਨੂੰ ਦੂਜੀਆਂ ਪਾਰਟੀਆਂ ਗਾਲਾਂ ਕੱਢਦੀਆਂ ਨੇ, ਮੈਨੂੰ ਗਾਲਾਂ ਕੱਢ ਕੇ ਕੀ ਮਿਲੂਗਾ? ਮੁੱਖ ਮੰਤਰੀ ਭਗਵੰਤ ਮਾਨ ਚੈਲੰਜ ਕਰਦੇ ਰਹੇ ਕਿ ਵੇਖੋ, ਮੈਂ ਤਾਂ 5 ਸਾਲ ਪੂਰੇ ਕਰਾਂ।